ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਉੱਤਰਾਖੰਡ ਦੇ ਗੜਵਾਲ ਤੋਂ ਭਾਜਪਾ ਸੰਸਦ ਮੈਂਬਰ ਅਨਿਲ ਬਲੂਨੀ ਬਦਰੀਨਾਥ ਹਾਈਵੇ ਤੇ ਅਚਾਨਕ ਇੱਕ ਪਹਾੜ ਡਿੱਗਣ ਤੋਂ ਵਾਲ-ਵਾਲ ਬਚ ਗਏ ਹਨ। ਉਹ ਉਸ ਸਮੇਂ ਜ਼ਮੀਨ ਖਿਸਕਣ ਦੇ ਪੀੜਤਾਂ ਨੂੰ ਮਿਲਣ ਜਾ ਰਹੇ ਸਨ ਅਤੇ ਖਤਰੇ ਨੂੰ ਮਹਿਸੂਸ ਕਰਦੇ ਹੋਏ ਆਪਣੀ ਕਾਰ ਤੋਂ ਜਲਦੀ ਬਾਹਰ ਨਿਕਲੇ ਅਤੇ ਸੁਰੱਖਿਅਤ ਥਾਂ ਵੱਲ ਭੱਜ ਗਏ। ਇਹ ਧਿਆਨ ਦੇਣ ਯੋਗ ਹੈ ਕਿ ਮਾਨਸੂਨ ਦੇ ਮੌਸਮ ਦੌਰਾਨ ਬਦਰੀਨਾਥ ਹਾਈਵੇ ਤੇ ਕਰਨ ਪ੍ਰਯਾਗ ਅਤੇ ਨੰਦ ਪ੍ਰਯਾਗ ਦੇ ਵਿਚਕਾਰ ਉਮਟਾ ਦੇ ਨੇੜੇ ਇੱਕ ਨਵਾਂ ਜ਼ਮੀਨ ਖਿਸਕਣ ਵਾਲਾ ਖੇਤਰ ਉੱਭਰਿਆ ਹੈ। ਇਸ ਜ਼ਮੀਨ ਖਿਸਕਣ ਵਾਲੇ ਖੇਤਰ ਨੇ ਵਾਰ-ਵਾਰ ਜ਼ਮੀਨ ਖਿਸਕਣ ਕਾਰਨ ਹਾਈਵੇ ਵਿੱਚ ਕਾਫੀ ਵਿਘਨ ਪਾਇਆ ਹੈ। ਸੰਸਦ ਮੈਂਬਰ ਅਨਿਲ ਬਲੂਨੀ ਨੇ ਇਸ ਸੰਬੰਧੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਪੋਸਟ ਕੀਤਾ ਹੈ। ਨਾਲ ਹੀ ਉਹਨਾਂ ਨੇ ਲਿਖਿਆ ਹੈ ਕਿ ਇਸ ਸਾਲ ਉੱਤਰਾਖੰਡ ਵਿੱਚ ਬੱਦਲ ਫਟਣ ਅਤੇ ਜ਼ਮੀਨ ਖਿਸਕਣ ਨਾਲ ਇੰਨੇ ਡੂੰਘੇ ਜ਼ਖਮ ਹੋਏ ਹਨ ਕਿ ਉਹਨਾਂ ਨੂੰ ਭਰਨ ਵਿੱਚ ਬਹੁਤ ਸਮਾਂ ਲੱਗੇਗਾ। ਮੈਂ ਤੁਹਾਡੇ ਸਾਰਿਆਂ ਨਾਲ ਆਫਤ ਪ੍ਰਭਾਵਿਤ ਖੇਤਰ ਵਿੱਚ ਜ਼ਮੀਨ ਖਿਸਕਣ ਦਾ ਇੱਕ ਭਿਆਨਕ ਦ੍ਰਿਸ਼ ਸਾਂਝਾ ਕਰ ਰਿਹਾ ਹਾਂ। ਆਫਤ ਦੀ ਇਸ ਘੜੀ ਵਿੱਚ ਮੈਂ ਸਾਰੇ ਅਧਿਕਾਰੀਆਂ, ਐਨਡੀਆਰਐਫ, ਐਸਡੀਆਰਐਫ ਕਰਮਚਾਰੀਆਂ, ਪ੍ਰਸ਼ਾਸਨ ਅਤੇ ਚੁਣੌਤੀਪੂਰਨ ਹਾਲਾਤਾਂ ਵਿੱਚ ਵੀ ਸੜਕਾਂ ਤੋਂ ਮਲਬਾ ਸਾਫ਼ ਕਰਨ ਵਾਲੇ ਕਰਮਚਾਰੀਆਂ ਦੇ ਸਮਰਪਣ ਦੀ ਸ਼ਲਾਘਾ ਕਰਦਾ ਹਾਂ। ਪੁਲ ਦੇ ਹੇਠਾਂ ਨਾਲਾ ਜ਼ਮੀਨ ਖਿਸਕਣ ਦੇ ਮਲਬੇ ਨਾਲ ਭਰਿਆ ਹੋਇਆ ਹੈ। ਜੇਕਰ ਨਾਲੇ ਵਿੱਚ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਇਹ ਇੱਕ ਵੱਡਾ ਖਤਰਾ ਪੈਦਾ ਕਰ ਸਕਦਾ ਹੈ। ਇਸ ਵਾਰ ਕਰਨ ਪ੍ਰਯਾਗ ਤੋਂ ਬਦਰੀਨਾਥ ਵੱਲ 3 ਕਿਲੋਮੀਟਰ ਦੂਰ ਉਮਟਾ ਵਿੱਚ ਇੱਕ ਨਵਾਂ ਜ਼ਮੀਨ ਖਿਸਕਣ ਵਾਲਾ ਖੇਤਰ ਉੱਭਰਿਆ ਹੈ। ਇਹ 200 ਮੀਟਰ ਦੇ ਖੇਤਰ ਤੱਕ ਫੈਲ ਗਿਆ ਹੈ। ਇਸ ਜ਼ਮੀਨ ਖਿਸਕਣ ਵਾਲੇ ਖੇਤਰ ਨੇ ਮੌਨਸੂਨ ਦੌਰਾਨ ਰੋਜ਼ਾਨਾ ਹਾਈਵੇ ਨੂੰ ਵਿਗਾੜ ਦਿੱਤਾ ਹੈ।